ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਟੀਮ ਮਾਲਵਾ ਤੁਹਾਨੂੰ ਲੈ ਆਈ ਹੈ ਥਾਣਾ ਭਵਾਨੀਗੜ੍ਹ ਵਿਖੇ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਥਾਣਾ ਭਵਾਨੀਗੜ੍ਹ ਵਿਖੇ ਇਕੱਤਰ ਹੋਏ ਹੋਏ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪਿਛਲੇ ਦਿਨੀ ਤਰਸੇਮ ਬਾਬਾ ਦੇ ਪੁੱਤਰ ਗੋਬਿੰਦ ਦਾਸ ਗੱਗੂ ਦੀ ਮ੍ਰਿਤਕ ਦੇਹ ਉਹਨਾਂ ਦੇ ਘਰੋਂ ਮਿਲੀ ਸੀ ਤੇ ਉਸ ਮੌਕੇ ਵੀ ਤਰਸੇਮ ਬਾਬਾ ਨੇ ਦੋਸ਼ ਲਾਏ ਸੀ ਕਿ ਉਹਨਾਂ ਦੇ ਪੁੱਤਰ ਨੂੰ ਮਾਰਿਆ ਗਿਆ ਤੇ ਦੋਸ਼ੀਆਂ ਨੂੰ ਫੜਿਆ ਜਾਵੇ। ਸੋ ਅੱਜ ਭੋਗ ਸੀ, ਭੋਗ ਤੋਂ ਬਾਅਦ ਇਕੱਤਰ ਹੋਏ ਲੋਕ ਅਤੇ ਰਿਸ਼ਤੇਦਾਰ, ਮਿੱਤਰ ਪਿਆਰੇ ਥਾਣਾ ਭਵਾਨੀਗੜ੍ਹ ਵਿਖੇ ਆਣ ਬੈਠੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਨੌਜਵਾਨ ਪੁੱਤਰ ਦੀ ਤਸਵੀਰ ਹੈ ਜਿਨ੍ਹਾਂ ਦੀ ਮੌਤ ਹੋਈ ਸੀ ਤੇ ਪੁਲਿਸ ਪ੍ਰਸ਼ਾਸਨ ਵੀ ਜਾਂਚ ਪੜਤਾਲ ਦੇ ਵਿੱਚ ਜੁਟ ਚੁੱਕਿਆ ਹੈ।
ਥਾਣਾ ਮੁਰਦਾਬਾਦ,
ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਰਸੇਮ ਬਾਬਾ ਥਾਣੇ ਵਿਖੇ ਮੌਜੂਦ ਨੇ, ਤੁਹਾਨੂੰ ਉੱਥੇ ਲੈ ਚੱਲਦੇ ਹਾਂ।
ਮੁਰਦਾਬਾਦ, ਭਵਾਨੀਗੜ੍ਹ ਦਾ ਥਾਣਾ ਮੁਰਦਾਬਾਦ, ਭਵਾਨੀਗੜ੍ਹ ਦਾ ਥਾਣਾ ਹਾਏ ਹਾਏ, ਭਵਾਨੀਗੜ੍ਹ ਦਾ ਥਾਣਾ ਹਾਏ ਹਾਏ,
ਮਟਰ ਸਾਹਿਬ ਫੋਟੋ ਕਰਨਗੇ ਹਨਾ?
ਭਵਾਨੀਗੜ੍ਹ ਦਾ ਥਾਣਾ ਮੁਰਦਾਬਾਦ, ਭਵਾਨੀਗੜ੍ਹ ਦਾ ਥਾਣਾ ਮੁਰਦਾਬਾਦ। ਮੈਂ ਨਹੀਂ ਜਾਂਦਾ, ਮੈਨੂੰ ਮਾਰ ਦੋ, ਗੋਲੀ ਮਾਰੋ, ਹਾਂ ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ। ਮੰਗਲਵਾਰ ਤੱਕ ਇੱਕ ਛੋਟਾ ਜਿਹਾ ਮੁਜਰਮ ਨਹੀਂ ਫੜ ਸਕਦੇ। ਛੋਟਾ ਜਿਹਾ ਮੁਜਰਮ ਕੈਮਰੇ ਦੇ ਵਿੱਚ ਆ ਕੇ, ਦੋ ਮੁਜਰਮ ਉਹਨਾਂ ਨੂੰ ਨਹੀਂ ਫੜ ਸਕੇ ਤੇ ਸਾਨੂੰ ਕਹਿੰਦੇ ਐਤਵਾਰ ਨੂੰ ਆਇਓ। ਉਹ ਬੰਦਾ ਮਰਿਆ, ਕੋਈ ਕੁੱਤਾ ਬਿੱਲਾ ਨਹੀਂ ਮਰਿਆ, ਉਹਨਾਂ ਦੀ ਫੋਟੋਆਂ ਆਈਆਂ ਨੇ ਵਿੱਚ, ਉਹ ਦੋ ਬੰਦੇ ਨੇ। ਰੋਮੀ ਜੀ, ਮੈਂ ਉਹ ਤਿੰਨ ਉਹ ਤਿੰਨੇ ਬੰਦਿਆਂ ਦੇ ਘਰੇ ਗਿਆ, ਉਹਨੂੰ ਬੇਨਤੀ ਕਰੀ ਵੀ ਜੇ ਤੁਸੀਂ ਮੇਰਾ ਮੁੰਡਾ ਮਾਰਿਆ ਵੀ ਮੰਨ ਜਾਓ। ਵੀ ਤੇ ਉਹ ਕਹਿੰਦੇ ਅਸੀਂ ਨਹੀਂ ਮਾਰਿਆ। ਮੈਂ ਕਿਹਾ ਜੇ ਤੁਸੀਂ ਨਹੀਂ ਮਾਰਿਆ ਮੇਰੀ ਮਦਦ ਤਾਂ ਕਰੋ, ਮੇਰੇ ਨਾਲ ਤਾਂ ਚੱਲੋ, ਤੁਸੀਂ ਮੇਰੇ ਮੁੰਡੇ ਬਣੇ ਸੀ। ਦੋ ਮੁੰਡੇ ਉਹਨਾਂ ਤੋਂ ਫਰਾਰ ਨੇ, ਇੱਕ ਮੁੰਡਾ ਜਿਹਦਾ ਮੈਂ ਨਾਂ ਲਿੱਤਾ ਤੇ ਵਿੱਚ ਨਾਂ ਲਿਖਿਆ ਪਿਆ, ਉਹ ਮੁੰਡਾ ਮੇਰੇ ਨਾਲ ਰੋਜ਼ ਫਿਰਦਾ, ਮੈਂ ਉਹਨੂੰ ਗੋਲੀ ਮਾਰਤੀ, ਉਹਨੂੰ ਮੈਂ ਕੁਛ ਕਹਿਤਾ। ਇਹ ਥਾਣੇ ਨੂੰ ਪੁੱਛਦਾ, ਮੰਗਲਵਾਰ ਤੋਂ ਮੰਗਲਵਾਰ ਦਾ ਮੇਰਾ ਮੁੰਡਾ ਮਰਿਆ। ਸੰਜੂ ਨੇ ਅੱਗੇ ਜਦੋਂ ਕਿਤੇ ਮੇਰੇ ਮੁੰਡੇ ਨੂੰ ਲੋੜ ਪੈਂਦੀ ਸੀ, ਮੈਂ ਤਾਂ ਨੇ ਸੰਜੂ ਨੂੰ ਫੋਨ ਕਰ ਦਿੰਦੇ, ਸੰਜੂ ਜਦੀ ਕਹਿੰਦੇ ਵੀ ਵੀ ਛੱਡ ਕੇ ਆਉਂਦਾ ਸੀ। ਮੈਂ ਪੁੱਛਿਆ ਵੀ ਤੇਰੇ ਕੋਲ ਕੌਣ ਹੈ? ਕਹਿੰਦਾ ਮੇਰੇ ਕੋਲ ਸੰਜੂ। ਜਦੋਂ ਉਹਨੇ ਸੰਜੂ ਨਾਲ ਉਹਨਾਂ ਦਾ ਫੋਨ ਕੱਟ, ਦਸ ਵਜੇ ਤਿੰਨ ਜਾਣੇ ਅੰਦਰ ਵੜੇ ਨੇ, ਦੋ ਦੋ ਉਹ ਮੁੰਡਾ, ਇੱਕ ਮੇਰਾ ਮੁੰਡਾ। ਬਾਰਾਂ ਵੱਜ ਕੇ ਚਾਲੀ ਪੰਜਾਹ ਮਿੰਟ ਤੋਂ ਬਾਹਰ ਨਿਕਲੇ ਨੇ ਉਹ ਦੋਏ ਮੁੰਡੇ। ਉਹ ਦੋਏ ਮੁੰਡੇ ਬਾਹਰ ਖੜੇ ਨੇ। ਜੇ ਮੇਰਾ ਮੁੰਡਾ ਜਿਉਂਦਾ ਹੁੰਦਾ, ਨਾਲ ਨਾ ਆਉਂਦਾ, ਨਾਲ ਨਾ ਆਉਂਦਾ। ਮੈਂ ਭਵਾਨੀਗੜ੍ਹ ਦੇ ਲੋਕਾਂ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ, ਮੇਰੀ ਬਾਲ ਮੰਡਲੀ ਭਵਾਨੀਗੜ੍ਹ ਹੈ, ਠੀਕ ਹੈ? ਮੈंने ਕੋਈ ਮਾੜਾ ਕੰਮ ਨਹੀਂ ਕਰਿਆ ਕਰਿਆ। ਤੁਹਾਨੂੰ ਸ਼ਰਮ ਆਉਣੀ ਚਾਹੀਦੀ, ਤੁਸੀਂ ਆਪਣੇ ਦੁਕਾਨਾਂ ਤੇ ਕੰਮ ਕਰਦੇ ਹੋ, ਆਪਣੇ ਘਰਾਂ ਦੇ ਕੰਮ ਕਰਦੇ ਹੋ। ਮੈਂ ਤੁਹਾਡੇ ਭਵਾਨੀਗੜ੍ਹ ਵਾਸਤੇ ਕਿੰਨਾ ਕੁਛ ਕੀਤਾ ਹੈ। ਅੱਜ ਮੈਂ ਤੁਹਾਡੇ ਤੋਂ ਖੈਰ ਮੰਗਦਾ ਕਿ ਤੁਸੀਂ ਸਾਰੇ ਜਣੇ ਅੱਜ ਉਰੇ ਆਓ, ਅੱਜ ਇੱਥੇ ਆਓ। ਇਹ ਪੁਲਿਸ ਮੈਨੂੰ ਸਾਥ ਨਹੀਂ ਦਿੰਦੀ, ਉਲਟਾ ਮੈਨੂੰ ਕਹਿੰਦੇ ਤਾਂ ਨਸ਼ੇ ਦਾ ਅੱਡਾ ਹੈ। ਮੇਰਾ ਮੁੰਡਾ ਕਪੈਨ ਤੇ ਗਿਆ ਹੋਇਆ ਹੈ, ਕਪੈਨ ਤੇ ਮੇਰਾ ਮੁੰਡਾ ਰਹਿੰਦਾ ਹੈ। ਹੁਣ ਉਹ ਦਸ ਦਿਨ ਹੋ ਗਏ ਅਜੇ ਆਇਆ ਹੈ, ਤੇ ਕਹਿੰਦੇ ਨਸ਼ੇ ਦਾ ਅੱਡਾ ਹੈ। ਜਿਹਨੇ ਤੈਨੂੰ ਕਿਹਾ ਵੀ ਨਸ਼ੇ ਦਾ ਅੱਡਾ ਹੈ, ਉਹ ਬੰਦੇ ਨੂੰ ਲੈ ਕੇ ਆ ਉਰੇ।
ਕਿਹਨੇ ਕਿਹਾ ਹੈ? ਤੇ ਇਹ ਪੁਲਿਸ ਵਾਲੇ, ਇੱਕ ਤਾਂ ਮੇਰਾ ਪੁੱਤ ਮਰ ਗਿਆ, ਉਲਟਾ ਮੈਨੂੰ ਬੇਵਕੂਫ ਬਣਾਉਂਦੇ ਨੇ। ਕਹਿੰਦੇ ਐਤਵਾਰ ਨੂੰ ਅਸੀਂ ਨਹੀਂ ਜਾਂਦੇ, ਮੈਂ ਤਾਂ ਉਰੀ ਬੈਠੂੰਗਾ, ਐਤਵਾਰ ਤੱਕ ਮੈਂ ਉਰੀ ਬੈਠੂੰਗਾ ਔਰ ਮੈਂ ਨਾ ਕੁਝ ਖਾਵਾਂ ਨਾ ਮੈਂ ਕੁਝ ਪੀਵਾਂ। ਐ ਮੇਰੀ
ਅਹ ਤੁਹਾਡੇ ਕੀ ਲੱਗਦੇ ਸੀ ਜਿਹਦੀ ਡੈਥ ਹੋਈ ਹੈ?
ਮੇਰਾ ਬੇਟਾ ਸੀ ਜੀ।
ਕੀ ਗੱਲ ਹੋਈ ਹੈ? ਕਿੰਨੀ ਕੁ ਉਮਰ ਦੇ ਸੀ ਉਹ?
ਮੇਰਾ ਮੁੰਡਾ ਤੇਈ ਸਾਲ ਦਾ ਸੀ ਜੀ। ਸੰਜੂ ਤੇ ਸਿਮਰੀ ਨਾਲ ਰਹਿੰਦੇ ਨੇ ਜੀ, ਸ਼ੁਰੂ ਤੋਂ ਇਕੱਠੇ ਰਹਿੰਦੇ ਸੀ ਜੀ।
ਕਿਵੇਂ ਲੱਗਦਾ ਤੁਹਾਨੂੰ ਵੀ ਅ,
ਇਕੱਠੇ ਇੱਕ ਭਾਂਡੇ 'ਚ ਹੀ ਖਾਂਦੇ ਸੀ ਜੀ। ਕਹਿੰਦਾ ਮੈਂ ਮੁੰਡੇ ਨੂੰ ਕਿਹਾ ਵੀ ਮੈਂ ਇਹਨਾਂ ਬੈਰੀਆਂ ਤੋਂ ਪਰੇ ਰਹੀਂ ਜੀ, ਨਹੀਂ ਕਹਿੰਦਾ ਮੇਰੇ ਕਹਿੰਦਾ ਭਾਈ ਬਣੇ ਹੋਏ ਨੇ, ਖਾ ਕੇ ਜਾਰ ਮਾਰ ਕਰਤਾ ਜੀ ਉਹਨਾਂ ਨੇ।
ਜੀ ਨਹੀਂ, ਜਿਸ ਦਿਨ ਇਹ ਵਾਕਾ ਹੋਇਆ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ? ਤੁਹਾਨੂੰ ਕੀ ਲੱਗਦਾ ਵੀ?
ਮੈਂ ਇਹਨਾਂ ਨਾਲ ਮੇਰੇ ਮੁੰਡੇ ਨਾਲ ਸਾਢੇ ਦਸ ਵਜੇ ਗੱਲ ਕਰੀ ਆ।
ਜੀ
ਮੇਰਾ ਮੁੰਡਾ ਕਹਿੰਦਾ ਮੰਮੀ ਮੇਰੇ ਕੋਲ, ਮਹਾ ਕਹਿੰਦਾ ਮੰਮੀ ਮੈਂ ਕੁੰਡਾ ਲਾ ਲਿਆ, ਤੂੰ ਪੈ ਜਾ। ਕਹਿੰਦਾ ਫਿਰ ਮੈਂ ਫੋਨ ਤੇ ਪੁੱਛਿਆ, ਮੈਂ ਪੁੱਤ ਤੇਰੇ ਕੋਲ ਕੌਣ ਆ? ਕਹਿੰਦਾ ਮੇਰੇ ਨਾਲ ਸੰਜੂ ਤੇ ਸਿਮਰੀ ਨੇ। ਮੈਂ ਕਿਹਾ ਮੇਰੀ ਸੰਜੂ ਨਾਲ ਜਾਂ ਸਿਮਰੀ ਨਾਲ ਗੱਲ ਕਰਾ ਦੇ। ਤੇ ਮੇਰਾ ਫੋਨ ਉਦੋਂ ਬਾਅਦ ਕੱਟ ਕੱਟਤਾ ਉਹਨਾਂ ਨੇ। ਉਦੋਂ ਬਾਅਦ ਮੇਰੇ ਮੁੰਡੇ ਦਾ ਫੋਨ ਦੋ ਵਾਰੀ ਬਿਜੀ ਬਿਜੀ ਚੱਲਿਆ। ਉਸ ਤੋਂ ਬਾਅਦ ਮੇਰੇ ਮੁੰਡੇ ਦਾ ਫੋਨ ਚੱਕਿਆ ਹੀ ਨਹੀਂ ਜੀ ਕਿਸੇ ਨੇ।
ਜੀ ਅੱਛਾ, ਤੁਹਾਨੂੰ ਫਿਰ ਕਦੋਂ ਪਤਾ ਲੱਗਿਆ?
ਮੈਂ ਜੀ ਮੇਰੇ ਮੁੰਡੇ ਨੂੰ ਮੈਂ ਸਵੇਰ ਦੀ ਫੋਨ ਲਾ ਰਹੀ ਸੀ, ਮੇਰਾ ਫੋਨ ਨਹੀਂ ਚੱਕਿਆ। ਫਿਰ ਮੈਂ ਗੁਆਂਢੀਆਂ ਨੂੰ ਫੋਨ ਲਾਇਆ, ਮੈਨੂੰ ਗੁਆਂਢੀਆਂ ਨੇ ਦੱਸਿਆ, ਕਹਿੰਦੇ ਵੀ ਤੇਰੇ ਮੁੰਡੇ ਨੂੰ ਉਲਟੀਆਂ ਟੱਟੀਆਂ ਲੱਗ ਰਹੀਆਂ ਨੇ, ਵੀ ਤੂੰ ਛੇਤੀ ਆ ਜਾ। ਫਿਰ ਉਸ ਤੋਂ ਬਾਅਦ ਮੈਨੂੰ ਛੋਟੇ ਜਿਹੇ ਜਵਾਕ ਨੇ ਫੋਨ ਕਰਿਆ ਗਾ, ਪੰਦਰਾਂ ਕੁ ਸਾਲ ਦਾ ਮੁੰਡਾ ਗਾ, ਕਹਿੰਦਾ ਆਂਟੀ ਤੂੰ ਕਹਿੰਦਾ ਫਟਾਫਟ ਆਇਆ, ਤੇਰੇ ਮੁੰਡੇ ਨੇ ਕਹਿੰਦਾ ਵੀ ਗਲ ਫਰਾਹਾ ਲੈ ਲਿਆ। ਤੇ ਮੇਰੇ ਮੁੰਡੇ ਨੇ ਗਲ ਫਰਾਹਾ ਨਹੀਂ ਤੀ ਲਿਆ ਜੀ, ਉਹ ਬੈਰੀ ਮਾਰ ਕੇ ਕੁਰਸੀ ਤੇ ਬਿਠਾ ਕੇ ਤੇ ਉਹਦੇ ਗਲ 'ਚ ਲੋਰ ਵਾਲੀ ਰੱਸੀ ਪਾ ਕੇ ਬਿਠਾ ਕੇ ਗਏ ਸੀ ਜੀ ਉਹ।
ਸਾਡਾ ਮੁੰਡਾ ਕਿਉਂ ਮਰੂਗਾ? ਇਹਨੂੰ ਕੋਈ ਦੁੱਖ ਨਹੀਂ।
ਸਾਡਾ ਮੁੰਡਾ ਕਿਉਂ ਮਰੂਗਾ? ਸਾਡੇ ਮੁੰਡੇ ਨੂੰ ਸਾਰੀ ਚੀਜ਼ ਮਿਲਦੀ ਸੀ, ਉਹਨੂੰ ਸਾਰਾ ਕੁਝ ਮਿਲਦਾ ਸੀ ਜੀ।
ਨਹੀਂ, ਜਦੋਂ ਤੁਸੀਂ ਪਹੁੰਚੇ ਹੋ ਉਹ ਕੁਰਸੀ ਤੇ ਅ, ਬਿਠਾਇਆ
ਜਿਹੜੇ ਸੰਜੋਰੀ ਦੇ ਨਸ਼ਾ ਕਰਦੇ ਤੇ
ਹਾਂ, ਜਦ ਅਸੀਂ ਪਹੁੰਚਿਆ ਜੀ ਉਹ ਕੁਰਸੀ ਤੇ ਬੈਠਾ ਸੀਗਾ ਜੀ, ਰੱਸੀ ਪਾਈ ਹੋਈ ਸੀ ਜੀ, ਪਤਲੀ ਜੀ ਲੋਰ ਆਈ
ਹੋਇਆ ਸੀਗਾ, ਰੱਸੀ ਰੁੱਸੀ ਹੈਗੀ ਦੀ ਗੱਲ 'ਚ? ਜੀ।
ਨਾ ਵੱਡੀ ਪਈ ਰੱਸੀ ਸਾਡੇ ਹੁੰਦਾ।
ਲੱਸੀ ਰੱਸੀ ਨਾਲ। ਦੱਸੋ ਜੀ ਫਾਹਾ ਆ ਜਾਂਦਾ ਆ।
ਅੱਛਾ ਅੱਛਾ, ਤੁਹਾਨੂੰ ਇਹ ਸ਼ੱਕ ਹੈ ਵੀ ਜਿਹੜੇ ਉਹਦੇ ਦੋਸਤ ਸੀ ਉਹਦੇ ਨਾਲ ਹੀ ਰਹਿੰਦੇ ਸੀ ਵੀ ਉਹਨਾਂ ਨੇ ਮਾਰ?
ਹਾਂ ਜੀ, ਉਹਨਾਂ ਨਾਲ ਹੀ ਰਹਿੰਦਾ ਸੀ।
ਹਾਂ, ਉਹਨਾਂ ਨੇ ਮਾਰਿਆ।
ਜੀ ਹਾਂਜੀ।
ਨਾਲੇ
ਹੁਣ ਭੱਜੇ ਹੋਏ ਨੇ ਜੀ। ਜੇ ਸੱਚੇ ਹੁੰਦੇ, ਮੈਂ ਉੱਧਰ ਰੋਂਦੀ ਰੋਂਦੀ ਨੇ ਪੱਟਦੀ ਪੱਟਦੀ ਨੇ ਕਿਹਾ ਵੀ ਮੇਰਾ ਮੁੰਡਾ ਸੰਜੂ ਤੈਂ ਮਾਰਿਆ। ਜੇ ਉਹ ਸੱਚੇ ਹੁੰਦੇ ਫਿਰ ਮੈਨੂੰ ਗੱਲ ਨਾ ਨਾ ਲਾਉਂਦੇ, ਸਾਡੇ ਨਾਲ ਰਹਿੰਦੇ ਉਹ। ਜਦ ਪਹਿਲਾਂ ਚੌਵੀ ਘੰ ਸੰਜੂ ਸਾਡੇ ਫਿਰ ਜੇ ਮੁੰਡੇ ਮੁੰਡਾ ਨੂੰ ਲੇਟ ਵੀ ਹੋ ਜਾਂਦਾ ਸੀ ਮੇਰਾ ਮੁੰਡਾ, ਸੰਜੂ ਉਹਨੂੰ ਛੱਡ ਕੇ ਆਉਂਦਾ ਸੀ ਸਾਡੇ ਕੋਲ ਭੱਟੀ ਵਾਲਾ,
ਅੱਗੇ ਸੰਜੂ ਛੱਡ ਕੇ ਜਾਂਦਾ, ਉਹ ਤਾਂ ਸੰਜੂ ਨੇ ਫੋਨ ਨਹੀਂ ਚੱਕਿਆ।
ਜੀ।
ਫਿਰ ਉਹਦੇ ਕਿਉਂ ਨਾ ਛੱਡਣ ਗਿਆ?
ਜਦੋਂ ਥੋੜੀ ਮੋਰਚਰੀ 'ਚ ਉਹਦੀ ਲਾਸ਼ ਦੀ ਪੋਸਟਮਾਰਟਮ ਹੋਈ, ਉਹਦੇ ਵਿੱਚ ਕੋਈ ਰਿਪੋਰਟ ਆਈ ਹੈ ਵੀ ਜਿਵੇਂ ਗਲ ਫਰਾ ਜਾਂ ਕੋਈ ਚੀਜ਼ ਖਾਧੀ ਜਾਵੇ,
ਗਲ ਫਰਾਹਾ ਨਹੀਂ ਜੀ ਆਇਆ ਸਾਨੂੰ ਤਾਂ ਇਹਨਾਂ ਨੇ ਹੁਣ ਆਏ ਦੱਸਿਆ ਜੀ, ਰਿਪੋਰਟ ਆਈ ਵੀ ਇਹਦੇ ਕੰਡੀ ਟੁੱਟ- ਤੋੜਤੀ ਜੀ ਇਹਨਾਂ ਨੇ।
ਅੱਛਾ।
ਹਾਂ, ਨਹੀਂ ਜੀ, ਫਾਹਾ ਨੀ ਲੈਤਾ ਹੋਇਆ ਜੀ।
ਵੀ ਫਰਾਹਾ ਨਹੀਂ ਲੈਤਾ ਹੋਇਆ ਜੀ ਉਹਨੇ?
ਜੀ।
ਸਾਨੂੰ ਤਾਂ ਇਨਸਾਫ ਚਾਹੀਦਾ ਜੀ। ਜੇ ਇਹਨਾਂ ਵਾ- ਉਹਨਾਂ ਵਾਸਤੇ ਕਾਨੂੰਨ ਨਹੀਂ ਬਣਿਆ ਹੋਇਆ ਤਾਂ ਸਾਡੇ ਵਾਸਤੇ ਕੋਈ ਕਾਨੂੰਨ ਨਹੀਂ ਹੈਗਾ। ਠੀਕ ਆ ਜਿਵੇਂ।
ਹਾਂ, ਫਿਰ ਇਹ ਗੱਲ ਇਹ ਹੈ, ਮੇਰਾ ਪੁੱਤਰ ਹੈ ਜੀ, ਮੰਗਲਵਾਰ ਨੂੰ ਇਹਦੇ ਨਾਲ ਦੋ ਮੁੰਡੇ ਆਏ, ਉਹ ਦਸ ਵਜੇ ਮੇਰੇ ਘਰੇ ਗਏ, ਤਿੰਨੇ ਜਣੇ ਇਕੱਠੇ ਬੜੇ ਨੇ ਤੇ ਉਹ ਤਿੰਨ ਤਿੰਨੇ ਜਣੇ ਅੰਦਰ ਬੈਠੇ ਰਹੇ।
ਗੱਲ ਕੀ ਹੋਈ ਹੈ ਜੀ?
ਜਿਹੜੇ ਦੋ ਮੁੰਡੇ ਦੇ ਸ਼ੱਕ ਹੈ ਜਿਨ੍ਹਾਂ ਨੇ ਮਾਰਿਆ, ਉਹਨਾਂ ਨਾਲ ਹੀ ਰਹਿੰਦੇ ਬਚਪਨ। ਉਹਨਾਂ ਨੂੰ ਕਿਹਾ ਸੀ ਵੀ ਤੁਹਾਡੇ ਤੇ ਇਲਜ਼ਾਮ ਲਾਉਂਦਾ ਕਿ ਤੁਸੀਂ ਇੰਨੇ ਇੰਨੇ ਤੱਕ ਫਿਰਦੇ ਰਹਿੰਦੇ ਹੋ। ਤੇ ਉਹ ਬੰਦੇ ਦਸ ਵਜੇ ਅੰਦਰ ਵੜ ਗਏ, ਸਾਢੇ ਬਾਰਾਂ ਵਜੇ ਕੇ ਚਾਲੀ ਪੰਜਾਹ ਮਿੰਟ ਤੋਂ ਦੋ ਮੁੰਡੇ ਨਿਕਲੇ ਨੇ। ਕੈਮਰੇ ਤੇ ਤਸਵੀਰ ਆਈ ਹੈ ਉਹਨਾਂ ਦੀ ਵੀ ਜਿਹਨਾਂ ਨੇ ਮੇਰਾ ਮੁੰਡਾ ਮਾਰਿਆ। ਤੇ ਮੇਰੇ ਮੁੰਡੇ ਨੂੰ ਉਹਨਾਂ ਨੇ ਮਾਰਿਆ।
ਮੈਂ ਜਦੋਂ ਰਾਤ ਨੂੰ ਫੋਨ ਕਰਿਆ ਵੀ ਤੇਰੇ ਕੋਲ ਕੌਣ ਕੌਣ ਹੈ, ਉਹਨੇ ਨਾਂ ਲਿੱਤਾ ਮੇਰੇ ਕੋਲ, ਕਹਿੰਦਾ ਇੱਕ ਤਾਂ ਕਹਿੰਦਾ ਸੰਜੂ ਹੈ। ਉਹ ਤੋਂ ਬਾਅਦ ਫੋਨ ਕੱਟਤਾ।
ਦੂਜਾ ਕੌਣ ਸੀ?
ਨਹੀਂ, ਮੈਨੂੰ ਉਦੋਂ ਫੋਨ ਕੱਟਤਾ। ਜਦੋਂ ਫੋਨ ਕੱਟਤਾ, ਮੈਂ ਬਈ ਫੋਨ ਬਿਜੀ ਆਈ ਗਿਆ। ਜਦੋਂ ਬਿਜੀ ਆਏਗਾ, ਥੋੜ੍ਹੇ ਚਿਰ ਬਾਅਦ ਫਿਰ ਫੋਨ ਵੱਜੀ ਗਿਆ, ਚੱਕਿਆ ਨਹੀਂ। ਜਦੋਂ ਅੱਗੇ ਮੇਰਾ ਮੁੰਡਾ ਆਉਂਦਾ ਨਹੀਂ ਸੀ, ਅਸੀਂ ਸੰਜੂ ਨੂੰ ਫੋਨ ਕਰਦੇ ਤੇ ਸੰਜੂ ਦੇ ਘਰੇ ਰਹਿੰਦੀ, ਸੰਜੂ ਦੀ ਮਾਂ ਨੂੰ, ਪਰ ਸੰਜੂ ਦਾ ਭਾਈ ਬਿਮਾਰ ਤੇ ਸੰਜੂ ਦੇ ਘਰੇ ਰਹਿੰਦੀ ਸੀ, ਸੰਜੂ ਦਾ ਮੁੰਡਾ ਬਣਿਆ ਹੁੰਦਾ। ਅਸੀਂ ਉਹਨੂੰ ਫੋਨ ਕਰਦੇ ਸੀ, ਫਿਰ ਉਹ ਛੱਡ ਕੇ ਜਾਂਦਾ ਸੀ। ਜਦੋਂ ਕਹਿੰਦਾ ਮੇਰੇ ਕੋਲ ਸੰਜੂ, ਅਸੀਂ ਸੰਜੂ ਨੂੰ ਫੋਨ ਕਰਦਾ, ਫੋਨ ਨਹੀਂ ਚੱਕਿਆ ਸੰਜੂ ਨੇ। ਕਿਉਂ ਨਹੀਂ ਚੱਕਿਆ? ਵੀ ਜਾ ਦੇਵੇ। ਜਦੋਂ ਫੋਨ ਨਹੀਂ ਚੱਕਿਆ, ਮੇਰਾ ਮੁੰਡਾ ਮਰ ਗਿਆ। ਫਿਰ ਮੈਂ ਉਹਨਾਂ ਦੇ ਘਰੇ ਗਿਆ ਤਿੰਨਾਂ ਤਿੰਨਾਂ ਨਿਆਣਿਆਂ ਦੇ, ਵੀ ਭਾਈ ਦੇਖੋ, ਤਿੰਨਾਂ ਨੂੰ ਕਿਹਾ ਵੀ ਦੇਖੋ ਵੀ ਆਪਣਾ ਮੁੰਡਾ ਮਰ ਗਿਆ, ਵੀ ਤੁਸੀਂ ਮੇਰੀ ਮਦਦ ਕਰੋ ਵੀ ਤੁਸੀਂ। ਉਹ ਤਿੰਨਾਂ ਚੋਂ ਇੱਕ ਮੁੰਡੇ ਦੀ ਲੱਤ ਬਾਂਹ ਹੈ ਨਹੀਂ, ਉਹ ਇਕੱਲਾ ਵਿਚਾਰਾ ਆਉਂਦਾ ਹੈਗਾ। ਬਾਕੀ ਜਿਹੜੇ ਦੋ ਮੁੰਡੇ ਨੇਗੇ, ਉਹ ਸਾਡੇ ਕੋਲ ਕਦੇ ਨਹੀਂ ਆਏ, ਉਹ ਕਿਉਂਕਿ ਉਹ ਮੁੰਡੇ ਕਦੇ ਨਹੀਂ ਆਏ। ਜਦੋਂ ਅਸੀਂ ਕੈਮਰਾ ਖੋਲ੍ਹਿਆ, ਉਹ ਕੈਮਰੇ ਵਿੱਚ ਦੋ ਮੁੰਡੇ ਆਏ ਨੇ ਔਰ ਸਾਨੂੰ ਪਤਾ ਲੱਗਿਆ ਕਿ ਸਾਡਾ ਜਿੱਦਾਂ ਮੁੰਡਾ ਮਰਿਆ, ਉਹ ਤੋਂ ਇੱਕ ਦਿਨ ਪਹਿਲਾਂ ਸੱਤ ਅੱਠ ਮੁੰਡੇ ਸਾਡੇ ਕੋਠੇ 'ਤੇ ਦੇਖ ਕੇ ਗਏ ਨੇ। ਜਿਹੜੇ ਆਲੇ ਦੁਆਲੇ ਕਾਮ ਕੈਮਰੇ ਨੇ ਮੈਨੂੰ ਦੱਸਿਆ, ਮੈਨੂੰ ਨਹੀਂ ਪਤਾ। ਮੁੰਡਾ ਕਹਿੰਦਾ ਕਹਿੰਦਾ ਜਿੱਦੇ ਮੇਰਾ ਮੁੰਡਾ ਮਾਰਿਆ ਜਾਂ ਦੂਏ ਦਿਨ ਮਾਰਿਆ, ਉਹ ਜਿਹੜੇ ਕੈਮਰੇ ਦੇ ਵਿੱਚ ਫੋਟੋਆਂ ਆਉਂਦੀਆਂ ਨੇ, ਉਹ ਡਿਲੀਟ ਕਰੀਆਂ ਵੀ ਵੀ ਉਹ ਮਿਟਾਈਆਂ ਪਈਆਂ ਨੇ। ਇਹ ਪੁੱਛੋ ਵੀ ਉਹ ਸਾਰੇ ਨਾ ਇਹਨਾਂ ਨੇ ਕਦੇ ਕੈਮਰੇ ਚੈੱਕ ਕਰੇ ਨੇ, ਨਾ ਕਦੇ ਕੁਛ ਕਰਿਆ। ਜਦੋਂ ਵੀ ਅਸੀਂ ਆਉਂਦੇ ਹਾਂ, ਖਾਊ ਖਾਊ ਵਾਂਗੂ ਬੁੜ ਵਾਂਗੂ ਪੈਂਦਾ ਉਹ ਬੰਦਾ। ਉਹ ਪੁੱਛਦਾ ਵੀ ਮੇਰਾ ਮੁੰਡਾ ਕਪੈਨ ਤੇ ਰਹਿੰਦਾ, ਉਹ ਵਿਚਾਰਾ ਕੰਮ ਕਰਦਾ, ਕਾਰ ਕਰਦਾ, ਮੇਰਾ ਮੁੰਡਾ ਉਹਨੂੰ ਬੁਲਾਉਣੋਂ ਹਟ ਗਿਆ ਸੀਗਾ।
ਤੁਹਾਨੂੰ ਖਾਉ ਖਾਉ ਕੌਣ ਖਾਉ ਵੱਡੂ ਜਿਹੜਾ ਕੌਣ ਕਰਦਾ ਜੀ? ਕੌਣ ਕਰਦਾ ਖਾਉ ਵੱਡੂ? ਕੌਣ ਬੋਲਦਾ ਤੁਹਾਨੂੰ? ਕੌਣ ਗਲਤ ਬੋਲਦਾ ਜੀ?
ਸੰਦੇਸ਼ ਕੁਮਾਰ ਜੀ,
ਹਾਂਜੀ,
ਕੌਣ ਬੋਲਦਾ ਜੀ ਖਾਉ ਵੱਡੂ ਤੁਹਾਨੂੰ? ਕੌਣ ਬੋਲਦਾ ਜੀ?
ਸੰਦੇਸ਼ ਕੁਮਾਰ।
ਇਹ ਇੱਥੇ ਇੱਕ ਪੁਲਿਸ ਵਾਲਾ ਹੈ, ਉਹ ਕਹਿੰਦਾ ਵੀ ਕਹਿੰਦਾ ਤੁਹਾਡਾ ਕਹਿੰਦਾ ਘਰੇ ਕਹਿੰਦਾ ਅੱਡਾ ਬਣਿਆ ਕਹਿੰਦਾ ਨਸ਼ੇ ਦਾ, ਮੇਰਾ ਘਰ ਡਿੱਗਣ ਵਾਲਾ ਹੈ, ਮੇਰਾ ਮੁੰਡਾ ਕਪੈਨ ਤੇ ਕੰਮ ਕਰਦਾ ਹੈ, ਇਹ ਮੇਰੇ ਘਰ ਵਾਲੀ ਲੋਕਾਂ ਦੇ ਪੋਚੇ ਲਾਉਂਦੀ ਹੈ, ਮੈਂ ਡੇਰੇ ਤੇ ਰਹਿੰਦਾ। ਇਹਦਾ ਮਤਲਬ ਇਹ ਇਹਨਾਂ ਨੂੰ ਪੈਸੇ ਦਿੱਤੇ ਨੇ, ਇਹ ਸਾਨੂੰ ਇਨਸਾਫ ਤਾਂ ਕੀ ਦੇਣਾ ਹੈ? ਸਾਨੂੰ ਕਹਿੰਦਾ ਨਸ਼ੇ ਦਾ ਅੱਡਾ ਹੈ। ਜੇ ਉਹ ਨਸ਼ੇ ਦਾ ਅੱਡਾ, ਫਿਰ ਤੁਸੀਂ ਕੀ ਸੱਕੂ ਕਰਦੇ ਹੋ? ਫਿਰ ਤੁਸੀਂ ਫੜੋ।
ਸਾਡੇ ਮੁੰਡੇ ਤੇ ਪਰਚਾ ਵੀ ਦਿਖਾਓ ਕੋਈ,
ਹਾਂ, ਤੁਸੀਂ ਜਿਹਨੂੰ ਤੁਸੀਂ ਜਿਹੜਾ ਤੁਹਾਨੂੰ ਕਹਿੰਦਾ ਨਸ਼ੇ ਦਾ ਅੱਡਾ ਹੈ, ਸਾਡੇ ਕੋਲ ਲੈ ਕੇ ਆ। ਅਸੀਂ ਤਾਂ ਘਰੇ ਰਹਿੰਦੇ ਨਹੀਂ, ਫਿਰ ਸਾਡੇ ਘਰੇ ਨਸ਼ਾ ਵੇਚਦਾ ਕੌਣ ਹੈ?
ਪਰਚਾ ਦਿਖਾਓ ਸਾਡੇ ਮੁੰਡੇ ਤੇ।
ਬਾਬਾ ਜੀ, ਜਿਹੜੇ ਮੁੰਡਿਆਂ ਦੇ ਦੋਸ਼ ਲਾ ਰਹੇ ਹੋ, ਇਹ ਮੁੰਡੇ ਦੋਸਤ ਸੀਗੇ ਤੁਹਾਡੇ ਮੁੰਡੇ ਦੇ?
ਹਾਂ ਜੀ, ਦੋਸਤ ਦੀ, ਹਾਂਜੀ ਦੋਸਤ
ਉਹ ਬਚਪਨ ਤੋਂ
ਹਾਂਜੀ
ਦੀ,
ਦੋਸਤ ਨੇ ਜੀ।
ਜੀ,
ਹਾਂਜੀ ਇਕੱਠੇ ਹੀ ਰਹਿੰਦੇ ਸੀ।
ਜਿਹੜਾ ਜਿਹੜੇ ਇੱਕ ਮਿੰਟ ਇੱਕ
ਅੱਛਾ, ਇਕੱਠੇ ਰਹਿੰਦੇ ਜੀ।
ਹਾਂਜੀ
ਮਿੰਟ ਜੀ, ਜਿਹੜਾ ਜਦੋਂ ਡੈਥ ਹੋਈ ਹੈ ਜੀ, ਉਹਤੋਂ ਬਾਅਦ ਪੋਸਟਮਾਰਟਮ ਕੀਤਾ ਗਿਆ ਹੈਗਾ?
ਮੈਨੂੰ ਨਹੀਂ ਪਤਾ ਪੋਸਟਮਾਰਟਮ ਜਦੋਂ ਉਹ ਬੰਦਾ ਮਰ ਗਿਆ, ਮੇਰਾ ਮੁੰਡਾ ਮਰ ਗਿਆ, ਇਹ ਪੁਲਿਸ ਵਾਲੇ ਕਹਿੰਦੇ ਸਾਡੇ ਤੇ ਭਰੋਸਾ ਰੱਖ, ਅਸੀਂ ਤੇ ਭਰੋਸਾ ਰੱਖਿਆ ਨਾ ਪੋਸਟਮਾਰਟਮ ਕਰ।
ਨਹੀਂ, ਪੋਸਟਮਾਰਟਮ ਕੀਤਾ ਗਿਆ ਸੰਗਰੂਰ ਦੇ ਵਿੱਚ ਲਿਜਾ ਕੇ ਉਹਨਾਂ ਦਾ ਪੋਸਟਮਾਰਟਮ ਡਾਕਟਰਾਂ ਵਗੈਰਾ ਕੀਤਾ ਗਿਆ ਜੀ?
ਹਾਂ ਜੀ।
ਹਾਂ, ਜਦੋਂ ਸੁਣੋ ਇੱਕ ਮਿੰਟ, ਉਹ ਜਿਹੜੇ ਜਿਨ੍ਹਾਂ ਦੇ ਅਸੀਂ ਨਾਂ ਲੈਂਦੇ ਆ, ਉਹ ਬੰਦੇ ਗੱਡੀ ਦੇ ਵਿੱਚ ਸਰਕਾਰੀ ਹਸਪਤਾਲ 'ਚ ਸੰਗਰੂਰ ਸਾਡੇ ਮਗਰ ਗਏ ਨੇ। ਸਾਨੂੰ ਕੀ ਪਤਾ, ਉਰੇ ਤਾਂ ਸਾਰਾ ਮੁਲਕ ਚੋਰ ਹੈ, ਕਿਹੜਾ ਮਰਜ਼ੀ ਵਿਕ ਸਕਦਾ, ਸਾਨੂੰ ਕਿਸੇ ਤੇ ਯਕੀਨ ਨਹੀਂ ਹੈਗਾ। ਅਸੀਂ ਤਾਂ ਕਹਿੰਦੇ ਵੀ ਉਹ ਫੋਟੋ ਆ ਜਿਹੜੀ ਆਈ ਹੈ, ਵੀਡੀਓ ਜਿਹੜੀ ਆਈ ਹੈ, ਸ਼ੱਕ ਦੇ ਆਧਾਰ ਤੇ ਮੁੰਡੇ ਚੱਕਣ ਦੇ ਚੱਕੇ ਵੀ ਨਹੀਂ ਇਹਨਾਂ ਨੇ। ਹਾਂ, ਪੁਲਿਸ ਅਧਿਕਾਰੀ ਕਹਿੰਦੇ ਐਤਵਾਰ ਨੂੰ ਆ ਜਾਓ।
ਹੁਣ ਕੀ ਕਹਿੰਦੇ ਪੁਲਿਸ ਅਧਿਕਾਰੀ, ਕੀ ਕਹਿੰਦੇ ਨਹੀਂ ਤੁਹਾਨੂੰ ਹੁਣ ਪੁਲਿਸ ਅਧਿਕਾਰੀ? ਕਿਹੜੇ ਐਤਵਾਰ ਨੂੰ ਜਿਹੜਾ ਆਊਗਾ ਜਾਂ ਲੰਘ ਚੁੱਕਾ ਜੀ?
ਕੀ ਪਤਾ ਹੁਣ ਕਿਹੜੇ ਐਤਵਾਰ ਨੂੰ ਕਿਹਾ ਉਹਨਾਂ ਨੇ।
ਬਾਬਾ ਜੀ, ਕੀ ਤੁਹਾਡਾ ਮੁੰਡਾ ਵੀ ਉਹਨਾਂ ਮੁੰਡਿਆਂ ਨਾਲ ਹੀ ਰਹਿੰਦਾ ਹੁੰਦਾ ਸੀ?
ਮੇਰਾ ਮੁੰਡਾ ਉਹਨਾਂ ਮੁੰਡਿਆਂ ਨਾਲ ਰਹਿੰਦਾ ਸੀਗਾ।
ਉਹ ਨਸ਼ੇ ਕਰਦੇ ਸੀ
ਹਾਂ, ਉਹ ਨਸ਼ੇ ਕਰਦੇ ਤੇ ਪਹਿਲਾਂ ਜੀ।
ਤੇ ਆਪਣਾ ਮੁੰਡਾ
ਇੱਕ ਦਿਨ ਉਹ ਸੰਜੂ ਹੈ,
ਨਹੀਂ ਜਿਹੜਾ।
ਨਹੀਂ, ਜਿਹੜਾ ਆਪਣਾ ਬੇਟਾ ਸੀ ਉਹ ਨਸ਼ਾ ਵਗੈਰਾ ਕਰਦਾ ਸੀ?
ਉਹ ਨਹੀਂ ਨਸ਼ਾ ਕਰਦਾ। ਜੇ ਉਹ ਨਸ਼ਾ ਕਰਦਾ ਫਿਰ ਫਿਰ ਮਸ਼ੀਨ ਤੇ ਕਿਵੇਂ ਕੰਮ ਕਰਦਾ?
ਇੱਕ ਮਿੰਟ, ਕੋਈ ਨਾ ਕੋਈ ਨਾ।
ਜੀ।
ਨਹੀਂ, ਜੇ ਮੇਰਾ ਮੁੰਡਾ ਨਸ਼ੇ ਕਰਦਾ ਫਿਰ ਮਸ਼ੀਨ ਤੇ ਕਿਉਂ ਕੰਮ ਕਰਦਾ?
ਉਹ ਵੀਰੇ ਕਾਲੇ
ਦਿਨ ਤਕਰੀਬਨ ਅੱਜ ਭੋਗ ਪੈ ਚੁੱਕਿਆ ਹੈਗਾ। ਅੱਠ ਦਸ ਦਿਨਾਂ ਦੀ ਜੋ ਗੱਲ ਹੈਗੀ, ਸੋਲਾਂ ਦੀ ਰਾਤ ਬੱਚੇ ਦਾ ਕਤਲ ਹੋਇਆ। ਕਤਲ ਕਰਨ ਵਾਲੇ ਵੀ ਉਹਦੇ ਸਾਥੀ ਹਨ, ਕਿਉਂਕਿ ਜਿਹੜੀ ਰਿਪੋਰਟ ਆਈ ਹੈ ਕੱਲ੍ਹ ਸਾਮੀ ਰਿਪੋਰਟ ਆਈ, ਉਹਦੇ ਵਿੱਚ ਗਰਦਨ ਦੀ ਹੱਡੀ ਟੁੱਟੀ ਵੀ ਹੈ, ਨੱਕ ਦੇ ਉੱਪਰ ਨਿਸ਼ਾਨ ਨੇ, ਪੇਟ ਤੇ ਨਿਸ਼ਾਨ, ਉਹਦੇ ਕੁੱਟਮਾਰ ਦੇ ਨਿਸ਼ਾਨ ਵੀ ਹੋਏ ਹੋਏ ਨੇ। ਲੋਰ ਦੀ ਜੋ ਨਾਲੀ ਹੁੰਦੀ ਹੈ ਉਹਦੇ ਨਾਲ ਬੰਨ੍ਹ ਕੇ ਉਹਦਾ ਗਲ ਘੁੱਟ ਕੇ ਉਹਦਾ ਕਤਲ ਕੀਤਾ ਗਿਆ ਹੈਗਾ। ਤੇ ਜਿਸ ਦਿਨ ਇਹ ਕਤਲ ਹੋਇਆ ਉਸ ਦਿਨ ਇੱਕ ਨਾਲ ਸਿਮਰੀ ਨਾਮ ਦਾ ਮੁੰਡਾ ਜਿਹੜਾ ਦੋਸਤ ਜਿਹੜਾ ਰਾਤ ਰਿਹਾ ਉਹ ਚੱਕਿਆ ਵੀ ਗਿਆ। ਉਸ ਤੋਂ ਬਾਅਦ ਸੰਸਕਾਰ ਤੋਂ ਬਾਅਦ ਉਹਨੂੰ ਛੱਡ ਦਿੱਤਾ ਗਿਆ। ਅੱਜ ਅਸੀਂ ਐਸ ਐਚ ਓ ਸਾਹਿਬ ਜਦ ਨੂੰ ਮਿਲਿਆਂਗੇ, ਸਾਰੀ ਸੰਗਤ ਮਿਲੀ ਹੈ, ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਵੀ ਅਸੀਂ ਦੋ ਦਿਨਾਂ ਦੇ ਵਿੱਚ ਉਹ ਜਿਹੜਾ ਮੁੰਡਾ ਕੀ ਨਾਮ ਹੈ ਦੂਜਾ ਸੰਜੂ ਭੱਜਿਆ ਪਿਆ ਹੈਗਾ, ਇੱਕ ਅਮਨ ਮੁੰਡਾ ਕੋਈ ਹੋਰ ਨਾਲ ਹੈ ਜਿਹਦੀ ਗੱਡੀ ਉੱਥੇ ਘੁੰਮਦੀ ਰਹੀ ਹੈ, ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਵੀ ਅਸੀਂ ਦੋ ਦਿਨਾਂ ਵਿੱਚ ਉਹਨਾਂ ਨੂੰ ਗ੍ਰਿਫਤਾਰੀ ਕਰਾਂਗੇ, ਐਤਵਾਰ ਤੱਕ ਪੂਰਾ ਰਿਜ਼ਲਟ ਮਿਲ ਜਾਵੇਗਾ। ਜੇਕਰ ਰਿਜ਼ਲਟ ਨਾ ਮਿਲਿਆ, ਅਸੀਂ ਐਸ ਐਸ ਸਾਹਿਬ ਨਾਲ ਗੱਲ ਵੀ ਕੀਤੀ ਹੈ ਵੀ ਉਹ ਤੋਂ ਬਾਅਦ ਵੱਡਾ ਸੰਘਰਸ਼ ਵੀ ਕੀਤਾ ਜਾਵੇਗਾ, ਕਿਉਂਕਿ ਸਾਰੀਆਂ ਸਾਡੀਆਂ ਜਥੇਬੰਦੀਆਂ ਤਿਆਰ ਨੇ ਸੰਘਰਸ਼ ਵਿੱਢਣ ਦੇ ਲਈ। ਅੱਜ ਸਾਰੀਆਂ ਜਥੇਬੰਦੀਆਂ ਨੇ ਆਉਣਾ ਸੀ, ਰੋਕ ਉਹਨਾਂ ਲਾਤੀ ਵੀ ਇੱਕ ਵਾਰ ਅਸੀਂ ਅਫਸਰ ਸਾਹਿਬ ਨਾਲ ਗੱਲ ਕਰ ਲਈਏ। ਇੱਥੋਂ ਵਿਸ਼ਵਾਸ ਮਿਲਿਆ ਵੀ ਅਸੀਂ ਦੋ ਦਿਨਾਂ ਦੇ ਵਿੱਚ ਗ੍ਰਿਫਤਾਰੀ ਕਰਕੇ ਐਤਵਾਰ ਤੱਕ ਅਸੀਂ ਸਾਰ ਕਾਰਵਾਈ ਪਾ ਕੇ ਤੁਹਾਡੇ ਸਾਹਮਣੇ ਲਿਆਵਾਂਗੇ।
ਅ, ਹੁਣ ਤੁਸੀਂ।
ਡਿਊਟੀ ਹੈ, ਗੁਰੂ ਘਰ ਡਿਊਟੀ ਕਰ ਰਿਹਾ ਹਾਂਗਾ। ਜਦੋਂ ਅਸੀਂ ਮੌਕੇ 'ਤੇ ਪਹੁੰਚੇ ਆਂਗੇ, ਮੁੰਡਾ ਕੁਰਸੀ 'ਤੇ ਬੈਠਿਆ ਸੀਗਾ। ਜੋ ਲੋਰ ਦੀ ਰੱਸੀ ਹੁੰਦੀ ਹੈ ਉਹਦੇ ਨਾਲ ਉਹਨੂੰ ਮਤਲਬ ਬੰਨ੍ਹ ਕੇ ਬਿਠਾਇਆ ਹੋਇਆ ਸੀਗਾ। ਜਿਹੜਾ ਮੌਕੇ ਦਾ ਦੇਖਿਆ ਜਾਵੇ, ਜਿਹੜੀ ਬੈ- ਬੈੱਡਾਂ ਦੀ ਚਾਦਰ ਹੁੰਦੀ ਹੈ ਉਹ ਸੇਮ ਪਈ ਹੈਗੀ, ਕੋਈ ਚਾਦਰ ਇਕੱਠੀ ਨਹੀਂ ਹੋਈ ਵੀ ਹੈਗੀ। ਜਿਹੜਾ ਮੇਨ ਦਰਵਾਜ਼ਾ ਹੈਗਾ, ਗੇਟ ਹੈਗਾ, ਦੋ ਪੱਲਿਆਂ ਦਾ ਗੇਟ ਹੈਗਾ, ਉਹ ਇੱਕ ਗੇਟ ਤੋੜਿਆ ਹੋਇਆ ਤਾਂ ਅੰਦਰ ਗੇਟ ਪਿਆ ਸੀਗਾ। ਗੇਟ ਤੋੜਿਆ ਹੋਇਆ ਹੈਗਾ, ਮੁੰਡਾ ਮਤਲਬ ਮਾਰ ਕੇ ਬਿਠਾਇਆ ਹੋਇਆ ਹੈਗਾ ਜੀ, ਕੁੱਟਮਾਰ ਹੋਈ ਹੋਈ, ਸ਼ੀਸ਼ੇ ਭੰਨੇ ਹੋਏ ਨੇ, ਕੁੱਟਮਾਰ ਕਰੀ ਹੋਈ ਹੈ ਮੁੰਡੇ ਨਾਲ।
ਸ਼ੀਸ਼ੇ ਭੰਨੇ ਹੋਏ ਨੇ।
ਠੀਕ ਹੈ ਜੀ। ਇਹ ਕਹਿੰਦੇ ਨੇ ਮਤਲਬ ਵੀ ਗਲ ਫਰਾਹਾ ਲੈ ਲੈ, ਗਲ ਗਲ ਫਰਾਹਾ ਲੈ ਲੈ। ਗਲ ਫਰਾਹਾ ਮੁੰਡੇ ਨੇ ਕੋਈ ਨਹੀਂ ਲਿਆ। ਨਾ ਮੁੰਡਾ ਸਾਡਾ ਕਿਸੇ ਗੱਲ ਤੋਂ ਦੁਖੀ ਸੀਗਾ, ਨਾ ਕਿਸੇ ਚੀਜ਼ ਦੀ ਉਹਨੂੰ ਘਾਟ ਸੀਗੀ। ਠੀਕ ਹੈ ਜੀ। ਇਹਨਾਂ ਨੇ ਮਾਰ ਕੇ ਬਿਠਾਇਆ ਗਾ। ਅਸੀਂ ਥਾਣੇ 'ਚ ਆਉਂਦੇ ਆਂਗੇ, ਥਾਣੇ ਵਾਲੇ ਕੀ ਕਹਿੰਦੇ ਨੇ ਵੀ ਕਿਹੜੇ ਕਿਹੜੇ ਬੇਸ 'ਤੇ ਫੜੀਏ? ਜਦੋਂ ਰਾਤ ਸਾਰੀ ਰਾਤ ਉਹ ਨਾਲ ਸੀਗੇ, ਤਿੰਨ ਚਾਰ ਘੰਟੇ ਉਹ ਨਾਲ ਰਹੇ ਨੇ, ਤਾਂ ਆਪਾਂ ਸ਼ੱਕ ਦੇ ਆਧਾਰ ਤੇ ਫੜ ਕੇ ਉਹਨਾਂ ਨੂੰ ਪੁੱਛਗਿੱਛ ਕਰ ਸਕਦੇ ਆ ਨਾ? ਇਹਨਾਂ ਦਾ ਫਰਜ਼ ਬਣਦਾ ਪੁੱਛਗਿੱਛ ਕਰਨ ਦਾ। ਇਹਨਾਂ ਨੇ ਕੋਈ ਪੁੱਛਗਿੱਛ ਉਹਨਾਂ ਨੂੰ ਕਰੀ ਨਹੀਂ ਹੈਗੀ, ਕੋਈ ਸੱਦੇ ਨਹੀਂ ਨਾ। ਅਸੀਂ ਕਿਹਾ ਵੀ ਸਾਡੇ ਸਾਹਮਣੇ ਬਿਠਾ ਕੇ ਤੁਸੀਂ ਗੱਲਬਾਤ ਤਾਂ ਕਰੋ ਵੀ ਤੁਸੀਂ ਰਾਤ ਨੂੰ ਕੀ ਕਰੇ, ਕਿਹੜਾ ਕਿਹੜਾ ਆਇਆ, ਕਿਹੜਾ ਕਿਹੜਾ ਗਿਆ ਗਾ, ਕੀ ਗੱਲਬਾਤ ਹੋਈ ਆ ਤੁਹਾਡੀ, ਤੁਸੀਂ ਕੀ ਖਾਧਾ, ਕੀ ਪੀਤਾ ਗਾ। ਇਹਨਾਂ ਨੇ ਕੁਛ ਵੀ ਇਹਨਾਂ ਤੋਂ ਪੁੱਛਿਆ ਨਹੀਂ, ਕੋਈ ਪੁੱਛਗਿੱਛ ਨਹੀਂ ਕੀਤੀ। ਜਿਹੜਾ ਪ੍ਰਸ਼ਾਸਨ ਹੈਗਾ, ਉਹਨਾਂ ਨੂੰ ਅਸੀਂ ਇਹ ਗੱਲਬਾਤ ਕਹਿੰਦੇ ਆਂਗੇ ਕਿ ਭਾਈ ਤੁਸੀਂ ਜਿਹੜਾ ਕਾਰਵਾਈ ਬਣਦੀ ਹੈਗੀ ਉਹ ਕਾਰਵਾਈ ਕਰੋ, ਮੁੰਡੇ ਨੂੰ ਹਾਜ਼ਰ ਕਰੋ। ਇੱਕ ਹਫ਼ਤਾ ਹੋ ਗਿਆ ਅਸੀਂ ਗੇੜੇ ਮਾਰ ਰਹੇ ਆਂਗੇ, ਇਹਨਾਂ ਦਾ ਮੁੰਡਾ ਕੋਈ ਹਾਜ਼ਰ ਨਹੀਂ ਕੀਤਾ ਹੈ। ਤਾਂ ਅਸੀਂ ਹੁਣ ਵੀ ਹੱਥ ਬੰਨ੍ਹ ਕੇ ਹੀ ਬੇਨਤੀ ਕਰ ਰਹੇ ਹਾਂ ਵੀ ਇਹਨਾਂ ਨੇ ਜਿਹੜਾ ਐਤਵਾਰ ਤੱਕ ਸਮਾਂ ਮੰਗਿਆ ਹੈ, ਇਹ ਸਮੇਂ ਦੇ ਵਿੱਚ ਮੁੰਡੇ ਹਾਜ਼ਰ ਕਰਕੇ ਜਿਹੜੀ ਕਾਰਵਾਈ ਉਹਨਾਂ ਤੇ ਬਣਦੀ ਹੈਗੀ ਉਹ ਕਰਨ।
ਅਸੀਂ ਡੀਡੀਆਰ ਨੰਬਰ ਚੌਵੀ ਮਿਤੀ ਸਤਾਰਾਂ ਛੇ ਦੋ ਹਜ਼ਾਰ ਪੱਚੀ ਜਿਹੜਾ ਹੈਗਾ ਗਾ, ਉਹਦੇ ਅਧੀਨ ਕਾਰਵਾਈ ਕਮਲ 'ਚ ਅਮਲ 'ਚ ਲਿਆਂਦੀ ਸੀ ਇਨਕੁਐਸਟ ਰਿਪੋਰਟ ਦੇ ਤਹਿਤ, ਅਤੇ ਉਹਦੀ ਜਿਹੜੀ ਹੈਗੀ ਆ ਪੋਸਟਮਾਰਟਮ ਰਿਪੋਰਟ ਆ ਗਈ ਹੈਗੀ ਅਤੇ ਫਰਦਰ ਜਿਹੜੀ ਹੈਗੀ ਆ ਐਫ ਐਸ ਐਲ ਨੂੰ ਰਿਪੋਰਟ ਭੇਜੀ ਉਹ ਪੈਂਡਿੰਗ ਹੈਗੀ ਜੀ, ਅਤੇ ਸਾਡੀ ਕਾਰਵਾਈ ਜਾਰੀ ਹੈਗੀ। ਐਫ ਐਸ ਐਲ ਰਿਪੋਰਟ ਆਉਣ ਆਉਣ 'ਤੇ ਜਿਹੜੀ ਵੀ ਕਾਰਵਾਈ ਹੋਊਗੀ ਬਣਦੀ, ਉਹ ਕੀਤੀ ਜਾਊਗੀ।
ਉਹ ਕਹਿੰਦੇ ਵੀ ਜਿਹੜੇ ਦੋ ਦੋਸ਼ੀ ਨੇ ਵੀ ਉਹਨਾਂ ਨੂੰ ਪੁਲਿਸ ਫੜ ਨਹੀਂ ਰਹੀ, ਵੀ ਉਹ ਛੱਡੇ ਭੱਜੇ ਫਿਰਦੇ ਨੇ, ਬਾਹਰ ਭੱਜੇ ਨੇ ਜੀ, ਵੀ ਉਹ ਬੰਦਿਆਂ ਨੇ ਕਤਲ ਕਰਿਆ, ਕੁਛ ਇਹ ਦੋਸ਼ ਵੀ ਲਾ ਰਹੇ ਨੇ ਜੀ।
ਉਹ ਵੀ ਅਸੀਂ ਜਿਹੜੇ ਉਹਨਾਂ ਤੱਥਾਂ ਦੇ ਆਧਾਰ 'ਤੇ ਜੀ ਵੈਰੀਫਾਈ ਕਰ ਰਹੇ ਹਾਂ, ਉਹ ਵੀ ਅਸੀਂ ਜਲਦ ਕਰ ਲਾਂਗੇ।
Thank you.